ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ, ਬੜੀ ਦਿਲਚਸਪ ਸਟੋਰੀ ਹੈ। ਹੁਣ ਆਪਾਂ ਕਹਿ ਲਈਏ ਵੀ ਇਹ ਫਿਲਮੀ ਸਟੋਰੀ ਜਾਂ ਫਿਲਮਾਂ ਇਹਨਾਂ ਸਟੋਰੀਆਂ ਤੋਂ ਪ੍ਰਭਾਵਿਤ ਹੋ ਕੇ ਬਣਦੀਆਂ ਨੇ, ਤਾਂ ਸਾਰਾ ਕੁਝ ਜਾਇਜ਼ ਹੀ ਹੈ ਮੇਰੇ ਹਿਸਾਬ ਦੇ ਵਿੱਚ। ਅਤੇ ਗੱਲ ਹੈ ਸ਼ਾਹੀ ਪਰਿਵਾਰ ਦੀ। ਸ਼ਾਹੀ ਪਰਿਵਾਰ ਦੇ ਵਿੱਚ 27 ਅਗਸਤ 1947 ਨੂੰ, ਗੱਲ 1947 ਦੀ ਹੈ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ। 27 ਅਗਸਤ 1947 ਨੂੰ shakira khaleeli ਦਾ ਖਲੀਲੀ ਪਰਿਵਾਰ ਦੇ ਵਿੱਚ ਜਨਮ ਹੁੰਦਾ। ਹੁਣ ਇਹ ਆਪਣੀ ਕਹਾਣੀ ਦੀ ਮੇਨ ਪਾਤਰ ਹੈ shakira khaleeli. ਸ਼ਾਹੀ ਪਰਿਵਾਰ ਦੇ ਵਿੱਚ ਜਨਮ ਹੁੰਦਾ ਮਦਰਾਸ ਦੇ ਵਿੱਚ, ਜਿਹਨੂੰ ਅੱਜ ਕੱਲ੍ਹ ਆਪਾਂ ਚੇਨਈ ਕਹਿ ਦਿੰਦੇ ਹਾਂ। ਇਹਨਾਂ ਦੇ ਫੈਮਿਲੀ ਦੇ ਵਿੱਚ ਇਹਨਾਂ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਦਾ ਨਾਮ ਹੈ ਗੌਹਰ ਤਾਜ ਬੇਗਮ ਨਮਾਜੀ। ਬੇਸਿਕਲੀ ਆਪਾਂ ਕਹਿ ਲਈਏ ਤਾਂ ਇਹ ਜਿਹੜੀ ਫੈਮਿਲੀ ਹੈ, ਇਹ ਈਰਾਨ ਦੀ, ਬੇਸਿਕਲੀ ਈਰਾਨ ਦੀ ਹੈ। ਈਰਾਨ ਤੋਂ ਆ ਕੇ ਇੰਡੀਆ ਦੇ ਵਿੱਚ ਵਸ ਗਏ ਬਹੁਤ ਪੁਰਾਣੇ ਕਿਸੇ ਸਮੇਂ ਦੇ ਵਿੱਚ। ਹੁਣ ਅੱਜ ਕੱਲ੍ਹ ਇਹ ਮਦਰਾਸ ਦੇ ਵਿੱਚ ਰਹਿ ਰਹੇ ਨੇ। ਇਹਨਾਂ ਦੇ ਕਾਫੀ ਸ਼ਾਹੀ ਪਰਿਵਾਰ ਹੈ। ਸ਼ਾਹੀ ਪਰਿਵਾਰ ਜਿਹੜੇ ਹੁੰਦੇ ਨੇ, ਇਹਨਾਂ ਦੇ ਜਿਹੜੇ ਆਪਾਂ ਘਰਾਂ ਦੀ ਗੱਲ ਕਰੀਏ, ਬੰਗਲੌਰ ਵੀ ਸੀ, ਮਦਰਾਸ, ਬੰਬੇ, ਦਿੱਲੀ ਵਗੈਰਾ, ਘਰ ਘਰ ਦੇ ਮਹਿਲ ਸੀ। ਅਤੇ ਇਹਨਾਂ ਦੇ ਗੱਲ ਨਾਨਾ ਜੀ ਦੀ ਕਰੀਏ, ਜਿਹੜੇ ਮਿਰਜ਼ਾ ਇਸਮਾਈਲੀ, ਉਹ ਮੈਸੂਰ, ਜੈਪੁਰ ਅਤੇ ਹੈਦਰਾਬਾਦ ਦੇ ਦੀਵਾਨ ਰਹੇ ਨੇ। ਹੁਣ ਦੀਵਾਨ ਆਪਾਂ ਕਹਿ ਲਈਏ ਵੀ ਰਾਜੇ ਤੋਂ ਬਾਅਦ ਜਿਹੜਾ ਇੱਕ ਪਾਵਰਫੁਲ ਬੰਦਾ ਹੁੰਦਾ, ਰਾਜੇ ਤੋਂ ਬਾਅਦ ਉਹ ਦੀਵਾਨ ਹੁੰਦਾ, ਆਪਾਂ ਕਹਿ ਲਈਏ ਵੀ ਪ੍ਰਾਈਮ ਮਿਨਿਸਟਰ। ਇਹ ਤਿੰਨ ਜਿਹੜੀਆਂ ਰਿਆਸਤਾਂ ਸੀ, ਉਹਨਾਂ ਦੇ ਦੀਵਾਨ ਸੀ। ਹੁਣ ਸ਼ਾਹੀ ਪਰਿਵਾਰ ਸੀ ਤਾਂ ਪੈਸੇ ਦੀ ਕੋਈ ਕਮੀ ਨਹੀਂ ਸੀ। ਰੀਅਲ ਅਸਟੇਟ ਦੇ ਜਿਹੜੇ ਖਲੀਲੀ ਪਰਿਵਾਰ ਦੇ ਬਿਜ਼ਨਸ ਸੀ, ਸਾਰੀਆਂ ਫੈਮਲੀਆਂ ਸੀ ਜਿਹੜੀਆਂ ਉਹ ਰਿਚ ਸੀ, ਬਹੁਤ ਅਮੀਰ ਫੈਮਲੀਆਂ ਸੀ, ਰੋਇਲ ਫੈਮਲੀਆਂ ਸੀ। ਹੁਣ ਜਿਹੜੀ ਇਸਮਾਈਲੀ ਦੀ ਗੱਲ ਚੱਲ ਰਹੀ ਹੈ ਤਾਂ ਆਪਾਂ ਗੱਲ ਕਰੀਏ ਵੀ ਇਹਨਾਂ ਦੇ ਬਹੁਤ ਤਬੇਲੇ ਸੀ ਘੋੜਿਆਂ ਦੇ। ਉਹਨਾਂ ਦੇ ਵਿੱਚ ਬਹੁਤ ਤਕੜੇ ਤਕੜੇ ਘੋੜੇ ਸੀ ਜਿਹੜੇ ਰੇਸਾਂ ਦੇ ਵਿੱਚ ਹਿੱਸਾ ਲੈਂਦੇ, ਰੇਸ ਕੋਰਸ ਦੇ ਵਿੱਚ ਜਾਂਦੇ ਸੀ, ਉਹ ਘੋੜੇ ਸੀ। ਅਤੇ ਹੋਰ ਵੀ ਇਹਨਾਂ ਦੇ ਬਹੁਤ ਬਿਜ਼ਨਸ ਸੀ। ਹੁਣ ਖਲੀਲੀ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਰੀਅਲ ਅਸਟੇਟ ਦੇ ਵਿੱਚ ਬਹੁਤ ਬਿਜ਼ਨਸ ਸੀ। ਉਹ ਪਰਿਵਾਰ ਦੀ ਨਾਗਰਿਕਤਾ ਸਿੰਗਾਪੁਰ ਦੀ ਵੀ ਨਾਗਰਿਕਤਾ ਸੀ ਉਹ ਪਰਿਵਾਰ ਕੋਲ ਅਤੇ ਇੰਡੀਆ ਦੀ ਵੀ ਹੈਗੀ ਸੀ। ਮਤਲਬ ਬਹੁਤ ਜ਼ਿਆਦਾ ਅਮੀਰ ਸੀ। ਸਿੰਗਾਪੁਰ ਦੀ ਗੱਲ ਕਰੀਏ ਤਾਂ ਉੱਥੇ ਬੜੀਆਂ ਜਿਹੜੀਆਂ ਪੁਰਾਣੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਉਹਨਾਂ ਜਿਹੜੀਆਂ ਬਣਾਈਆਂ ਉਹ ਖਲੀਲੀ ਪਰਿਵਾਰ ਨੇ ਬਣਾਈਆਂ। ਕਹਿੰਦੇ ਨੇ ਵੀ ਜਿਹੜਾ ਸਿੰਗਾਪੁਰ ਦਾ ਸਭ ਤੋਂ ਪੁਰਾਣਾ ਥੀਏਟਰ ਹੈ, ਉਹ ਵੀ ਖਲੀਲੀ ਪਰਿਵਾਰ ਨੇ ਹੀ ਬਣਾਇਆ ਸੀ। ਰੀਅਲ ਅਸਟੇਟ ਦਾ ਬਿਜ਼ਨਸ ਸੀ। ਹੁਣ 1947 ਦੇ ਵਿੱਚ ਇਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ 27 ਅਗਸਤ ਨੂੰ, shakira khaleeli. ਹੁਣ ਟਾਈਮ ਲੰਘ ਰਿਹਾ, shakira khaleeli ਵੱਡੀ ਹੋ ਰਹੀ ਹੈ। ਉਹ ਗੱਲ ਆ ਜਾਂਦੀ ਹੈ 1965 ਦੀ। shakira khaleeli ਦਾ ਜਿਹੜਾ ਜਨਮ, ਜਿਹੜੀ ਉਮਰ ਹੈ ਉਹ 18 ਸਾਲ ਹੋ ਜਾਂਦੀ ਹੈ। ਹੁਣ ਜਦੋਂ 18 ਸਾਲ ਦੀ ਬੇਟੀ ਦੀ ਉਮਰ ਹੁੰਦੀ ਹੈ ਤਾਂ ਉਹਦੇ ਵਿਆਹ ਦੀ ਗੱਲ ਚੱਲਦੀ ਹੈ। ਹੁਣ ਵਿਆਹ ਲਈ ਆਪਾਂ ਜਿਵੇਂ ਮੁਸਲਮਾਨ ਭਾਈਚਾਰੇ 'ਚ ਫੈਮਲੀਆਂ 'ਚ ਦੇਖ ਲੈਂਦੇ ਹਾਂ ਵੀ ਇਹ ਇਹਨਾਂ ਦੀ ਕਜ਼ਨ ਬ੍ਰਦਰ ਦੇ ਨਾਲ, ਕਜ਼ਨ ਬ੍ਰਦਰ ਸਿਸਟਰ ਦੀ ਮੈਰਿਜ ਹੋ ਜਾਂਦੀ ਹੈ। ਤਾਂ ਇਹਦੀ ਮਾਸੀ ਦਾ ਬੇਟਾ ਸੀ ਸ਼ਕੀਰਾ ਖਲੀਲੀ ਦਾ ਅਕਬਰ ਮਿਰਜ਼ਾ ਖਲੀਲੀ। ਹੁਣ ਅਕਬਰ ਮਿਰਜ਼ਾ ਖਲੀਲੀ ਬਾਰੇ ਦੱਸਦੇ ਹਾਂ ਵੀ ਇਹ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀ, ਬਹੁਤ ਤਕੜੇ ਤਕੜੇ ਕਾਲਜਾਂ ਦੇ ਵਿੱਚ ਉਸ ਟਾਈਮ ਪੜ੍ਹਿਆ, ਕਿਉਂਕਿ ਫੈਮਿਲੀ ਬਹੁਤ ਅਮੀਰ ਸੀ। ਟੈਨਿਸ ਦਾ ਸ਼ੌਂਕ ਸੀ, ਟੈਨਿਸ ਦਾ ਬਹੁਤ ਵਧੀਆ ਪਲੇਅਰ ਸੀ। ਉਸ ਸਮੇਂ ਦੇ ਲੀਜੈਂਡਰੀ ਪਲੇਅਰ ਜਿਹੜੇ ਟੈਨਿਸ ਦੇ ਸੀ, ਰਮੇਸ਼ ਕ੍ਰਿਸ਼ਨਨ ਨੇ ਕਿਹਾ ਸੀ ਵੀ ਆਉਣ ਵਾਲਾ ਇੰਡੀਆ ਦਾ ਭਵਿੱਖ ਹੈ, ਐਡਾ ਵਧੀਆ ਪਲੇਅਰ ਸੀ। ਪਰ ਇਹਨਾਂ ਨੇ ਟੈਨਿਸ ਨੂੰ ਆਪਣਾ ਐਜ਼ ਏ ਕੈਰੀਅਰ ਨਾ ਚੁਣ ਕੇ ਇਹ ਚਲੇ ਗਏ ਇੰਡੀਅਨ ਜਿਹੜੀ ਸੀ ਇੰਡੀਅਨ ਫੋਰਸ ਸਰਵਿਸ ਦੇ ਵਿੱਚ। ਉਸ ਦੌਰਾਨ ਇਹ ਬਹੁਤ ਉੱਚੀਆਂ ਪੋਸਟਾਂ 'ਤੇ ਰਹੇ, ਇੰਡੀਆ ਦੇ ਅੰਬੈਸਡਰ ਵੀ ਰਹੇ ਆਸਟ੍ਰੇਲੀਆ ਦੇ ਵਿੱਚ, ਈਰਾਨ ਦੇ ਵਿੱਚ, ਮਿਡਲ ਈਸਟ ਦੇ ਵਿੱਚ। ਤਾਂ ਇਹਨਾਂ ਦੀਆਂ ਪੋਸਟਿੰਗਾਂ ਬਹੁਤ ਦੇਸ਼ਾਂ ਦੇ ਵਿੱਚ ਹੋਈਆਂ। ਬਹੁਤ ਜਿਹੜੀਆਂ ਇੰਡੀਆ ਗੌਰਮੈਂਟ ਵੱਲੋਂ ਸੀ, ਬੜੀਆਂ ਮੇਨ ਜ਼ਿੰਮੇਵਾਰੀਆਂ ਇਹਨਾਂ ਨੂੰ ਦਿੱਤੀਆਂ ਗਈਆਂ ਉਸ ਟਾਈਮ। ਕਹਿੰਦੇ ਬਹੁਤ ਇੰਟੈਲੀਜੈਂਟ ਬੰਦਾ ਸੀ। ਹੁਣ ਇਹਨਾਂ ਦਾ ਵਿਆਹ ਹੋ ਜਾਂਦਾ 1965 ਦੇ ਵਿੱਚ। 1965 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। ਵਿਆਹ ਹੋਣ ਤੋਂ ਬਾਅਦ ਇਹਨਾਂ ਦੀਆਂ ਇੱਕ ਤੋਂ ਇੱਕ ਬਾਅਦ ਚਾਰ ਇਹਨਾਂ ਘਰ ਬੱਚੇ ਪੈਦਾ ਹੁੰਦੇ ਨੇ। ਪਰ ਇੱਕ ਗੱਲ ਇਹ ਵੀ ਹੈ ਇੱਥੇ, ਜਿਹੜੇ ਚਾਰ ਬੱਚੇ ਹੁੰਦੇ ਨੇ, ਚਾਰੋਂ ਦੀਆਂ ਚਾਰੋਂ ਇਹਨਾਂ ਦੇ ਘਰ ਬੇਟੀਆਂ ਜਨਮ ਲੈਂਦੀਆਂ ਨੇ। ਹਾਲਾਂਕਿ ਜਿਹੜਾ ਅਕਬਰ ਮਿਰਜ਼ਾ ਖਲੀਲੀ ਹੁੰਦਾ, ਉਹਨਾਂ ਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ ਹੁੰਦਾ। ਉਹ ਆਪਣੀਆਂ ਬੇਟੀਆਂ ਨੂੰ ਵੀ ਉਹਨਾਂ ਨਾਲ ਬਹੁਤ ਲਗਾਵ ਹੁੰਦਾ ਅਤੇ ਬਹੁਤ ਪਿਆਰ ਹੁੰਦਾ ਉਹਨਾਂ ਦਾ। ਉੱਥੇ ਜਿਹੜੀ ਹੁੰਦੀ ਹੈ ਸ਼ਕੀਰਾ ਖਲੀਲੀ, ਉਹਦਾ ਵੀ ਆਪਣੀ ਬੇਟੀਆਂ ਨਾਲ ਪਿਆਰ ਹੈ, ਲਗਾਵ ਹੈ ਬਹੁਤ, ਪਰ ਉਹਦੇ ਅੰਦਰ ਕੋਈ ਨਾ ਕੋਈ ਕਮੀ, ਜਿਵੇਂ ਇੱਕ ਟੀਸ, ਉਹਨੂੰ ਕਮੀ ਰੜਕਦੀ ਹੈ ਹਰ ਟਾਈਮ ਵੀ ਮੇਰੇ ਘਰ ਇੱਕ ਬੇਟਾ ਹੋਣਾ ਚਾਹੀਦਾ ਸੀ। ਇੱਕ ਬੇਟੇ ਦੀ ਉਹਨੂੰ ਤਾਂਘ ਹੈ। ਪਰ ਚਲੋ, ਹੁਣ ਜਦੋਂ ਇਹਨਾਂ ਦੀਆਂ ਪੋਸਟਿੰਗ ਅੱਡ ਅੱਡ ਦੇਸ਼ਾਂ ਦੇ ਵਿੱਚ ਹੁੰਦੀਆਂ ਨੇ ਅਕਬਰ ਮਿਰਜ਼ਾ ਖਲੀਲੀ ਦੀਆਂ, ਤਾਂ ਫੈਮਿਲੀ ਨੇ ਵੀ ਨਾਲ ਜਾਣਾ ਸੀ। ਤਾਂ ਸ਼ਕੀਰਾ ਖਲੀਲੀ ਸ਼ੁਰੂਆਤੀ ਦਿਨਾਂ ਦੇ ਵਿੱਚ ਨਾਲ ਜਾਂਦੀ ਹੈ, ਬੱਚੇ ਛੋਟੇ ਹੁੰਦੇ ਨੇ ਉਦੋਂ ਵੀ ਨਾਲ ਜਾਂਦੀ। ਫਿਰ ਬੱਚੇ ਵੱਡੇ ਹੋ ਰਹੇ ਨੇ, ਉਹਨਾਂ ਦਾ ਸਕੂਲ ਵੀ ਹੈ, ਅਤੇ ਟਾਈਮ ਜਦੋਂ ਵੱਧ ਲੱਗ ਗਿਆ, ਮੈਰਿਜ ਨੂੰ ਵੀ 18 ਸਾਲ ਹੋ ਗਏ, ਗੱਲ ਆ ਜਾਂਦੀ 1983 ਦੀ। ਅਤੇ ਜਿਹੜਾ ਇੱਕ ਪਿਆਰ ਹੁੰਦਾ ਹੈ, ਜਿਹੜਾ ਨਵਾਂ ਵਿਆਹ ਹੁੰਦਾ, ਉਹ ਪਿਆਰ ਅਤੇ ਫਿਰ ਹੌਲੀ ਹੌਲੀ ਜਿਹੜਾ ਉਹ ਫਰਕ ਪੈਣਾ ਸ਼ੁਰੂ ਹੋ ਜਾਂਦਾ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹਿੰਦੀ। ਤਾਂ 18 ਸਾਲ ਮੈਰਿਜ ਨੂੰ ਹੋ ਚੁੱਕੇ ਨੇ, ਹੁਣ ਉਹ ਗੱਲ ਤਾਂ ਨਹੀਂ ਸੀ। ਅਤੇ ਜਿਹੜੀ ਸ਼ਕੀਰਾ ਹੁੰਦੀ ਹੈ, ਉਹ ਇੰਡੀਆ ਮੂਵ ਕਰ ਜਾਂਦੀ ਹੈ, ਇੰਡੀਆ ਰਹਿਣ ਲੱਗ ਜਾਂਦੀ ਹੈ, ਅਤੇ ਅਕਬਰ ਮਿਰਜ਼ਾ ਖਲੀਲੀ ਦੀ ਜਿਹੜੀ ਹੈ ਉਹ ਪੋਸਟਿੰਗ ਈਰਾਨ ਦੀ ਹੁੰਦੀ ਹੈ। ਹੁਣ 1983 ਦੇ ਵਿੱਚ ਕਿਤੇ ਨਾ ਕਿਤੇ ਸ਼ਕੀਰਾ ਨੂੰ ਇੱਕ ਖਾਲੀਪਨ ਮਹਿਸੂਸ ਹੋ ਰਿਹਾ ਵੀ ਜਿਹੜਾ ਉਹਨੂੰ ਇੱਕ ਮਰਦ ਤੋਂ ਪਿਆਰ ਮਿਲਣਾ ਸੀ ਜਾਂ ਜਿਹੜਾ ਉਹਦਾ ਖਾਲੀਪਣ ਸੀ, ਇੱਕ ਮਰਦ ਹੀ ਭਰ ਸਕਦਾ। ਆਪਣਾ ਜਿਹੜਾ ਓਪੋਜਿਟ ਜੈਂਡਰ ਹੁੰਦਾ, ਮਰਦ ਦਾ ਔਰਤ ਨਾਲ ਅਤੇ ਔਰਤ ਦਾ ਮਰਦ ਨਾਲ, ਉਹ ਉਹਦਾ ਖਾਲੀਪਨ ਸੀ ਜਿਹੜਾ ਉਹ ਪੂਰਾ ਨਹੀਂ ਸੀ ਹੋ ਰਿਹਾ। ਚਲੋ, 1983 ਦੇ ਵਿੱਚ ਇੱਕ ਦਿੱਲੀ ਰਾਇਲ ਫੈਮਲੀਆਂ ਦੀ ਇੱਕ ਪਾਰਟੀ ਹੁੰਦੀ ਹੈ।
ਹੁਣ ਉਹ ਪਾਰਟੀ ਦੇ ਵਿੱਚ ਸਾਰੀਆਂ ਇੱਕ ਤੋਂ ਇੱਕ ਤਕੜੀਆਂ ਫੈਮਲੀਆਂ ਸੀ, ਉਹ ਜਾਂਦੀਆਂ ਨੇ। ਉਹ ਫੈਮਲੀਆਂ ਸਾਰੀਆਂ ਇੰਨੀਆਂ ਤਕੜੀਆਂ ਨੇ, ਉੱਥੇ ਇੱਕ ਸਧਾਰਨ ਜਿਹਾ ਬੰਦਾ ਸੀ। ਹੁਣ ਤੁਸੀਂ ਕਹੋਗੇ ਵੀ ਇੰਨੀਆਂ ਰਿਚ ਫੈਮਲੀਆਂ, ਰਾਇਲ ਫੈਮਲੀਆਂ ਦੇ ਵਿੱਚ ਇੱਕ ਸਧਾਰਨ ਬੰਦਾ ਕੀ ਕਰ ਰਿਹਾ ਸੀ? ਹੁਣ ਪਹਿਲਾਂ ਥੋੜ੍ਹਾ ਜਿਹਾ ਮੈਂ ਸਧਾਰਨ ਬੰਦੇ ਬਾਰੇ ਦੱਸ ਦਿਆਂ, murli manohar mishra. ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਵੀ ਉਹ ਆਪਣੇ ਆਪ ਨੂੰ ਸ਼ੋਅ ਕਰਦਾ ਸੀ, ਮੈਂ ਬੜੀਆਂ ਅਲੌਕਿਕ ਸ਼ਕਤੀਆਂ ਦਾ ਮਾਲਕ ਹਾਂ, ਵੀ ਹਰ ਤਰ੍ਹਾਂ ਦਾ ਕੰਮ ਮੈਂ ਕਰ ਸਕਦਾ ਜਿਹੜਾ ਕਿਸੇ ਦਾ ਰੁਕਿਆ ਹੋਵੇ, ਕਿਸੇ ਵੀ ਤਰੀਕੇ ਉਪਾਅ ਕਰਕੇ। ਇਹ ਉਹਨੇ ਸਾਰੀ ਜਿਹੜੀ ਰਾਇਲ ਸੁਸਾਇਟੀ ਸੀ ਉਹਦੇ ਵਿੱਚ ਫੈਲਾਇਆ ਹੋਇਆ ਸੀ। ਉਹ ਰਾਇਲ ਜਿਹੜੀਆਂ ਫੈਮਲੀਆਂ ਸੀ ਉਹਦੇ ਕੋਲ ਜਾਂਦੀਆਂ ਸੀ ਵੀ ਜੇ ਕੋਈ ਕੰਮ ਕਰਵਾਉਣਾ ਤਾਂ murli manohar mishra ਉਹ ਕਰਵਾ ਸਕਦਾ। ਦੋਨਾਂ ਤੋਂ ਮੋਟੀਆਂ ਫੀਸਾਂ ਲੈਂਦਾ ਸੀ। ਹੁਣ ਇਹ ਗੱਲ ਜਿਹੜੀ ਹੈ shakira khaleeli ਨੂੰ ਪਤਾ ਲੱਗਦੀ ਹੈ। shakira khaleeli ਦੇਖਦੀ ਹੈ ਵੀ ਹੁਣ shakira khaleeli ਦਾ ਜਿਹੜਾ ਖਾਲੀਪਣ ਸੀ, ਜਿਹੜੀ ਇੱਕ ਆਪੋਜੀਟ ਜੈਂਡਰ ਤੋਂ ਜ਼ਰੂਰਤ ਹੁੰਦੀ ਹੈ, ਉਹਨੂੰ ਇੱਕ ਮਰਦ ਦੀ ਜ਼ਰੂਰਤ ਸੀ, ਤਾਂ ਉਹ ਦੇਖਦੀ ਹੈ ਵੀ ਇਹ ਜਿਹੜਾ ਖਾਲੀਪਣ ਹੈ ਮੇਰਾ, ਇਹ murli manohar mishra ਭਰ ਸਕਦਾ। ਤਾਂ ਉਹਦੇ ਕੋਲ ਜਾਂਦੀ ਹੈ, ਉਹਦੇ ਕੋਲ ਆਕਰਸ਼ਿਤ ਹੁੰਦੀ ਹੈ, ਉਹਦੇ ਨਾਲ ਗੱਲਬਾਤ ਹੁੰਦੀ ਹੈ। ਹੁਣ ਜਿਹੜਾ murli manohar mishra ਸੀ, ਇੱਕ ਗੱਲ ਦੱਸ ਦਿਆਂ ਇੱਥੇ, ਜਿਹੜੀ shakira khaleeli ਹੈ ਉਹ ਕਹਿੰਦੇ ਬਹੁਤ ਜ਼ਿਆਦਾ ਖੂਬਸੂਰਤ ਸੀ। ਉਹਨਾਂ ਦੀ ਰਿਸ਼ਤੇਦਾਰੀਆਂ ਦੇ ਵਿੱਚ, ਰਾਇਲ ਸੁਸਾਇਟੀਆਂ ਦੇ ਵਿੱਚ ਵੀ, ਹਾਲਾਂਕਿ ਉਹਨਾਂ ਵਿੱਚ ਵੀ ਇੱਕ ਬਹੁਤ ਖੂਬਸੂਰਤ ਲੇਡੀ ਸੀ, ਪਰ ਇਹਦੀ ਖੂਬਸੂਰਤੀ ਦੇ ਚਰਚੇ ਹਮੇਸ਼ਾ ਹੁੰਦੇ ਸੀ। ਹੁਣ ਉਹ ਪਤਾ ਕਰਦਾ shakira khaleeli ਬਾਰੇ murli manohar mishra, ਉਹਨੂੰ ਪਤਾ ਲੱਗਦਾ ਵੀ ਇਹ ਬਹੁਤ ਪੈਸੇ ਦੀ ਮਾਲਕ ਹੈ, ਅਤੇ ਉਹਨੂੰ ਉਹਦੇ ਪਤੀ ਬਾਰੇ ਵੀ ਪਤਾ ਲੱਗਦਾ ਵੀ ਉਹਦੀ ਐਵੇਂ ਵੱਖ-ਵੱਖ ਦੇਸ਼ਾਂ ਦੇ ਵਿੱਚ ਪੋਸਟਿੰਗ ਹੁੰਦੀ ਹੈ, ਵੀ ਇਸ ਪੋਸਟ ਦੇ ਉੱਪਰ ਹੈ ਉਹ ਅਤੇ ਇਸ ਟਾਈਮ ਇਰਾਨ ਦੇ ਵਿੱਚ। ਇਹ ਹਮ ਉਮਰ ਸੀ ਤਕਰੀਬਨ murli manohar mishra ਅਤੇ shakira khaleeli, ਅਤੇ ਇਹਨਾਂ ਦੀ ਨੇੜਤਾ ਵੱਧਦੀ ਹੈ। ਉੱਥੇ ਮੁਰਲੀ ਮਨੋਹਰ ਜਿਹੜਾ ਮਿਸ਼ਰਾ ਹੁੰਦਾ, ਉਹ ਇੱਕ ਓਪਰਚੁਨਿਟੀ ਦੇਖਦਾ shakira khaleeli ਦੇ ਵਿੱਚ ਵੀ ਬਹੁਤ ਰਿਚ ਔਰਤ ਹੈ ਅਤੇ ਇਸ ਟਾਈਮ ਇਹਨੂੰ ਇਕੱਲੀ ਹੈ, ਜਿਹੜਾ ਇਹਦਾ ਇਕੱਲਾਪਣ ਹੈ ਉਹਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦਾ ਵੀ ਮੈਂ, ਉਹਦੀ ਅੱਖ ਜਿਹੜੀ ਹੁੰਦੀ ਹੈ ਉਹਦੀ ਜਾਇਦਾਦ 'ਤੇ ਹੁੰਦੀ ਹੈ ਵੀ ਇਹਦੀ ਜਾਇਦਾਦ ਕਿਸੇ ਤਰੀਕੇ ਆਪਣੇ ਹਵਾਲੇ ਕੀਤੀ ਜਾਵੇ, ਆਪਣੇ ਇੱਥੇ ਕਬਜ਼ਾ ਕੀਤਾ ਜਾਵੇ। ਹੁਣ ਉਹ ਓਪਰਚੁਨਿਟੀ ਦੇਖਦਾ ਉਹਦੀ ਜਾਇਦਾਦ, ਅਤੇ ਜਿਹੜੀ shakira khaleeli ਹੁੰਦੀ ਹੈ ਉਹ ਦੇਖਦੀ ਹੈ ਵੀ ਮੇਰਾ ਖਾਲੀਪਨ ਜਿਹੜਾ ਇਹ ਬੰਦਾ ਪੂਰਾ ਕਰ ਸਕਦਾ। ਹੁਣ ਦੋਨੋਂ ਦੇਖਿਆ ਜਾਏ ਤਾਂ ਇੱਕ ਦੂਜੇ ਦੇ ਵਿੱਚ ਉਸ ਟਾਈਮ ਮੌਕਾ ਦੇਖਦੇ ਨੇ। ਇੱਕ ਉਹਨਾਂ ਦੀ ਜਿਹੜੇ ਖਾਲੀਪਨ ਉਹਦਾ ਹੁੰਦਾ ਦੌਲਤ ਦਾ, ਅਤੇ ਉਹਦਾ ਹੁੰਦਾ ਜਿਹੜਾ ਜਿਸਮਾਨੀ, ਉਹ ਪੂਰਾ ਕਰਦੇ ਨੇ ਅਤੇ ਇਹਨਾਂ ਦੇ ਸੰਬੰਧ ਬਣ ਜਾਂਦੇ ਨੇ। ਹੁਣ 1983 ਦੀ ਗੱਲ ਹੈ, ਇਹ ਹੌਲੀ ਹੌਲੀ ਸਮਾਂ ਅੱਗੇ ਬੀਤਦਾ ਜਾਂਦਾ, ਗੱਲ ਆ ਜਾਂਦੀ ਹੈ 1985 ਦੀ। 1985 ਦੇ ਵਿੱਚ shakira khaleeli ਇੱਕ ਝਟਕਾ ਦਿੰਦੀ ਹੈ ਰਾਇਲ ਫੈਮਲੀਆਂ ਨੂੰ। ਰਾਇਲ ਫੈਮਲੀਆਂ ਨੂੰ ਕਹਿ ਲਈਏ ਵੀ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਸੀ ਇਸ ਫੈਮਿਲੀ ਦਾ। ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਸਿੰਗਾਪੁਰ ਦੇ ਵਿੱਚ, ਇੰਡੀਆ ਦੇ ਵਿੱਚ ਇਹਨਾਂ ਦੇ ਰੀਅਲ ਅਸਟੇਟ ਦੇ ਬਿਜ਼ਨਸ ਸੀ, ਸਿੰਗਾਪੁਰ ਦੀ ਵੀ ਨਾਗਰਿਕਤਾ ਇਸ ਪਰਿਵਾਰ ਕੋਲ ਸੀ। ਅਤੇ ਹੁਣ ਆਪਣੇ ਪਰਿਵਾਰ ਨੂੰ ਵੀ ਝਟਕਾ ਇੱਕ ਲੱਗਦਾ ਹੈ ਜਦੋਂ ਇਹ ਫੈਸਲਾ ਲੈਂਦੀ ਹੈ, ਜਦੋਂ ਫੈਸਲਾ ਸੁਣਾਉਂਦੀ ਹੈ। ਇਹ ਅਕਬਰ ਮਿਰਜ਼ਾ ਖਲੀਲੀ ਤੋਂ ਤਲਾਕ ਲੈਂਦੀ ਹੈ। ਇਹਨੂੰ ਸਮਝਾਇਆ ਜਾਂਦਾ ਪਰ ਕਿਸੇ ਦੀ ਨਹੀਂ ਮੰਨਦੀ ਤੇ ਤਲਾਕ ਲੈ ਜਾਂਦਾ। 85 ਦੇ ਵਿੱਚ ਤਲਾਕ ਹੁੰਦਾ ਤੇ ਰਿਸ਼ਤੇਦਾਰ ਇਹਦੇ ਨਾਲ ਨਾਰਾਜ਼ ਹੁੰਦੇ ਨੇ। ਹਜੇ ਇਹ ਨਾਰਾਜ਼ਗੀ ਚੱਲ ਹੀ ਰਹੀ ਹੁੰਦੀ ਹੈ ਤੇ 6 ਮਹੀਨੇ ਬਾਅਦ ਇੱਕ ਹੋਰ ਬਹੁਤ ਵੱਡਾ ਝਟਕਾ ਦਿੰਦੀ ਹੈ ਸਾਰਿਆਂ ਨੂੰ। 86 ਦੇ ਵਿੱਚ murli manohar mishra ਦੇ ਨਾਲ 6 ਮਹੀਨੇ ਬਾਅਦ ਵਿਆਹ ਕਰਾ ਲੈਂਦੀ ਹੈ। ਤਾਂ ਫਿਰ ਜਿਹੜੀ ਇਹਦੇ ਪਰਿਵਾਰ ਹੁੰਦਾ, ਇਹਦੀ ਫੈਮਿਲੀ, ਰਿਸ਼ਤੇਦਾਰ ਹੁੰਦੇ ਨੇ, ਉਹ ਇਹਦੇ ਨਾਲ ਬਿਲਕੁਲ ਨਾਤਾ ਤੋੜ ਦਿੰਦੇ ਨੇ, ਇਹਦੇ ਨਾਲ ਬੋਲਚਾਲ ਬੰਦ ਹੋ ਜਾਂਦਾ ਹੈ। ਇੱਥੋਂ ਤੱਕ ਕਿ ਇਹਦੀਆਂ ਵੱਡੀਆਂ ਤਿੰਨ ਬੇਟੀਆਂ ਵੀ ਇਹਨੂੰ ਛੱਡ ਕੇ ਅਕਬਰ ਮਿਰਜ਼ਾ ਖਲੀਲੀ ਕੋਲ ਚਲੀਆਂ ਜਾਂਦੀਆਂ ਨੇ। ਇਹਦੇ ਕੋਲ ਰਹਿ ਜਾਂਦੀ ਹੈ ਇੱਕ ਛੋਟੀ ਬੇਟੀ ਸਬਾ ਖਲੀਲੀ। ਹੁਣ ਛੋਟੇ ਬੱਚਿਆਂ ਦਾ ਮਾਂ ਬਾਪ, ਮਾਂ ਨਾਲ ਥੋੜ੍ਹਾ ਜਿਹਾ ਪਿਆਰ ਵੀ ਜ਼ਿਆਦਾ ਹੁੰਦਾ, ਇਹ ਕਹਿ ਲਈਏ ਤਾਂ ਉਹ ਇੱਕ ਬੇਟੀ ਇਹਦੇ ਕੋਲ ਰਹਿ ਜਾਂਦੀ ਹੈ, ਤਿੰਨ ਬੇਟੀਆਂ ਆਪਣੇ ਪਿਤਾ ਕੋਲ ਚਲੀਆਂ ਜਾਂਦੀਆਂ ਨੇ। ਇੱਕ ਹੋਰ ਕੀ ਕੰਮ ਕਰਦੀ ਹੈ shakira khaleeli, ਆਪਣੀ ਜਿੰਨੀ ਪ੍ਰਾਪਰਟੀ ਹੁੰਦੀ ਹੈ, ਕਿਉਂਕਿ ਅਰਬਾਂ ਖਰਬਾਂ ਦੀ ਮਾਲਕ ਸੀ, ਉਹ ਸਾਰੀ ਪ੍ਰਾਪਰਟੀ the power of attorney Murli Manohar Mishra ਦੇ ਨਾਮ ਕਰ ਦਿੰਦੀ ਹੈ, ਜਿਹੜੀ ਕਿ ਉਹ ਚਾਹੁੰਦਾ ਵੀ ਸੀ। ਇਸੇ ਕਰਕੇ ਉਹਨੇ ਇਹਦੇ ਨਾਲ ਵਿਆਹ ਕਰਵਾਇਆ ਸੀ, ਓਪਰਚੁਨਿਟੀ ਉਹਨੂੰ ਇਹੀ ਦਿਖੀ ਸੀ ਇਹਦੇ ਵਿੱਚ। ਹੁਣ ਉਹਦੇ ਨਾਮ ਹੋ ਜਾਂਦੀ ਹੈ ਤੇ ਉੱਥੇ ਕੀ ਹੁੰਦਾ ਹੈ ਵੀ ਪਰਿਵਾਰ ਨੇ ਤਾਂ ਮਿਲਣਾ ਜੁਲਣਾ ਬੰਦ ਕਰਤਾ, ਪਰ ਰਾਇਲ ਫੈਮਲੀਆਂ ਦੇ ਵਿੱਚ, ਵੱਡੇ ਪਰਿਵਾਰਾਂ ਦੇ ਵਿੱਚ, ਵੱਡੇ ਅਫਸਰਾਂ ਦੇ ਨਾਲ ਜਿਹੜੀ shakira khaleeli ਦਾ ਬਹਿਣਾ ਉੱਠਣਾ ਹੁੰਦਾ, ਹੁਣ ਉਹਨਾਂ ਦੇ ਕੰਟੈਕਟ murli manohar mishra ਨੂੰ ਮਿਲਣੇ ਸ਼ੁਰੂ ਹੋ ਜਾਂਦੇ ਨੇ। ਹੁਣ ਉਹ ਅਫਸਰ ਵੀ ਆਪਣੇ ਕੰਮ ਕਰਵਾਉਣ ਲਈ murli manohar mishra ਨੂੰ ਮਿਲਣਾ ਸ਼ੁਰੂ ਕਰ ਦਿੰਦੇ ਨੇ। ਤੇ ਇੱਥੇ ਕੀ ਹੁੰਦਾ, ਜਿਹੜਾ ਮੁਰਲੀ ਹੁੰਦਾ ਉਹ ਆਪਣੇ ਆਪ ਨੂੰ ਥੋੜ੍ਹਾ ਮੋਡੀਫਾਈ ਕਰਦਾ ਤੇ ਆਪਣਾ ਲੈਵਲ ਥੋੜ੍ਹਾ ਜਿਹਾ ਉੱਪਰ ਚੱਕਦਾ, ਆਪਣਾ ਨਾਮ ਚੇਂਜ ਕਰਦਾ। ਉਹ ਆਪਣਾ ਨਾਮ ਰੱਖ ਲੈਂਦਾ ਸਵਾਮੀ ਸ਼ਰਧਾਨੰਦ। ਹੁਣ ਸਵਾਮੀ ਸ਼ਰਧਾਨੰਦ ਕਾਫੀ ਬੰਗਲੌਰ ਦੇ ਵਿੱਚ ਮਸ਼ਹੂਰ ਹੋ ਜਾਂਦਾ, IPS ਅਧਿਕਾਰੀ, ਲੀਡਰ, ਚੰਗੇ ਵੱਡੇ ਵੱਡੇ ਅਫਸਰ ਉਹਦੇ ਕੋਲ ਆਉਣਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿਹੜਾ ਸਵਾਮੀ ਸ਼ਰਧਾਨੰਦ ਹੁੰਦਾ, ਇਹਦੇ ਕੋਲ ਆਪਣੀ ਕੋਈ ਪ੍ਰਾਪਰਟੀ ਨਹੀਂ ਹੁੰਦੀ। ਇਹ shakira khaleeli ਦੇ ਘਰ ਵਿੱਚ, ਘਰ ਕੀ ਕਹਿ ਲਈਏ, ਇੱਕ ਬਹੁਤ ਵੱਡਾ ਮਹਿਲ ਹੈ ਬੰਗਲੌਰ ਦੇ ਵਿੱਚ, ਮਦਰਾਸ ਦੇ ਵਿੱਚ, ਕਈ ਬੰਬੇ ਦੇ ਵਿੱਚ, ਤਾਂ ਉੱਥੇ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਉਸੇ ਮਹਿਲ ਦੇ ਵਿੱਚ ਇਹ ਪ੍ਰਵਚਨ ਦੇਣੇ ਸ਼ੁਰੂ ਕਰ ਦਿੰਦੇ ਨੇ, ਲੋਕ ਇਹਨੂੰ ਆ ਕੇ ਮਿਲਦੇ ਨੇ ਤੇ ਇਹਦੇ ਪ੍ਰਵਚਨ ਸੁਣਨ ਵੱਡੇ ਵੱਡੇ ਲੋਕ ਆਉਂਦੇ ਨੇ। ਹੁਣ ਇਹ ਇੱਕ ਜਾਨੀ ਮਾਨੀ ਹਸਤੀ ਬਣ ਗਿਆ ਉੱਥੇ, ਜਾਨਾ ਮਾਨਾ ਬਾਬਾ ਬਣ ਗਿਆ ਬੰਗਲੌਰ ਦੇ ਵਿੱਚ। ਇਹਦੀ ਇੱਕ ਅੱਡੀ ਆਪਣੀ ਪਹਿਚਾਣ ਬਣ ਗਈ। ਤੇ shakira khaleeli ਕੋਲ ਪੈਸਾ ਪਹਿਲਾਂ ਹੀ ਬਹੁਤ ਜ਼ਿਆਦਾ ਸੀ, ਚਲੋ ਆਪਣੇ ਕੰਮ ਕਰਦੀ ਰਹੀ। ਹੁਣ ਜਦੋਂ ਆਪਾਂ ਕਿਸੇ ਇਨਸਾਨ ਨਾਲ ਰਹਿਣਾ ਸ਼ੁਰੂ ਕਰਦੇ ਹਾਂ, ਉਹਦੀਆਂ ਜਿਹੜੀਆਂ ਚੰਗੀਆਂ ਆਪਾਂ ਨੂੰ ਹੈਬਿਟਾਂ ਹੁੰਦੀਆਂ ਨੇ ਉਹਦਾ ਤਾਂ ਪਤਾ ਪਹਿਲਾਂ ਹੀ ਲੱਗ ਜਾਂਦਾ ਹੈ, ਕਿਉਂਕਿ ਚੰਗਾ ਬਣ ਕੇ ਦਿਖਾਉਂਦਾ ਹਮੇਸ਼ਾ ਇੱਕ ਇਨਸਾਨ ਦੂਜੇ ਨੂੰ। ਜਦੋਂ ਨਾਲ ਰਹਿੰਦੇ ਹਾਂ ਫਿਰ ਉਹਦੀਆਂ ਮਾੜੀਆਂ ਚੀਜ਼ਾਂ ਵੀ ਆਪਾਂ ਨੂੰ ਪਤਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ shakira khaleeli ਨੂੰ ਹੌਲੀ ਹੌਲੀ ਇਹ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਵੀ ਜਿਹੜਾ ਸਵਾਮੀ ਸ਼ਰਧਾਨੰਦ ਨੇ ਮੇਰੇ ਨਾਲ ਵਿਆਹ ਸਿਰਫ ਮੇਰੇ ਪੈਸੇ ਕਰਕੇ ਕਰਵਾਇਆ। ਉਹਨੂੰ ਆਪਣੀ ਗਲਤੀ ਦਾ ਕਿਤੇ ਨਾ ਕਿਤੇ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ।
ਤੇ ਉਹ ਇੱਕ ਫਿਰ ਡਿਸੀਜਨ ਲੈਂਦੀ ਹੈ। ਉਹ ਕਹਿੰਦੀ ਹੈ ਵੀ ਮੈਂ ਆਪਣੀ ਸਾਰੀ ਪ੍ਰਾਪਰਟੀ ਜਿਹੜੀ ਹੈ ਆਪਣੀ ਚਾਰਾਂ ਬੇਟੀਆਂ ਦੇ ਵਿੱਚ ਬਰਾਬਰ ਵੰਡਣੀ ਹੈ। ਜਿਹੜੀਆਂ ਤਿੰਨ ਬੇਟੀਆਂ ਦੇ ਨਾਲ ਨਹੀਂ ਰਹਿ ਰਹੀਆਂ, ਉਹ ਵੀ ਹੈ ਤਾਂ ਉਹਦੀਆਂ ਬੇਟੀਆਂ ਨੇ, ਉਹਨਾਂ ਤੇ ਜਿਹੜੀ ਉਹਦੇ ਨਾਲ ਰਹਿ ਰਹੀ ਹੈ, ਚਾਰਾਂ ਬੇਟੀਆਂ ਦੇ ਵਿੱਚ ਬਰਾਬਰ ਬਰਾਬਰ ਵੰਡਣੀ ਹੈ। ਇਹ ਗੱਲ ਉਹ ਸਵਾਮੀ ਸ਼ਰਧਾਨੰਦ ਨੂੰ ਦੱਸਦੀ ਹੈ। ਹੁਣ ਸਵਾਮੀ ਸ਼ਰਧਾਨੰਦ ਨੂੰ ਇੱਥੇ ਬਹੁਤ ਵੱਡਾ ਝਟਕਾ ਲੱਗਦਾ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਵੀ ਮੈਂ ਸਾਰਾ ਕੁਝ ਜਿਹੜਾ ਪ੍ਰੋਪੋਗੰਡਾ ਹੈ ਇਹ ਕੀਤਾ ਤਾਂ ਪ੍ਰਾਪਰਟੀ ਵਾਸਤੇ ਸੀ ਤੇ ਇਹ ਮੇਰੇ ਨਾਲ ਕੀ ਹੋ ਰਿਹਾ। ਉਹਨੂੰ ਜਦੋਂ ਸਾਰਾ ਕੁਝ ਹੱਥੋਂ ਜਾਂਦਾ ਦਿਖਦਾ ਹੈ ਤਾਂ ਉਹ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਪਤਾ ਆਪਾਂ ਸਮਝ ਹੀ ਸਕਦੇ ਹਾਂ ਵੀ ਰੋਕਣ ਦੀ ਕੋਸ਼ਿਸ਼ ਕਰੇਗਾ। ਹੁਣ ਉਹਨਾਂ 'ਚ ਤਲਖੀਆਂ ਵੱਧ ਜਾਂਦੀਆਂ ਨੇ, ਨਿੱਤ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ ਉਹਨਾਂ ਦੀਆਂ ਆਪਸ ਦੇ ਵਿੱਚ। ਤੇ ਇਸ ਦੌਰਾਨ ਕੀ ਹੁੰਦਾ, ਜਿਹੜੀ ਸਬਾ ਖਲੀਲੀ ਹੁੰਦੀ ਹੈ ਬੇਟੀ ਸ਼ਕੀਰਾ ਖਲੀਲੀ ਦੀ, ਉਹ ਵੱਡੀ ਹੋ ਰਹੀ ਹੈ, ਉਹ ਆਪਣੀ ਕਾਲਜ ਦੀ ਪੜ੍ਹਾਈ ਲਈ ਬੰਬੇ ਚਲੀ ਜਾਂਦੀ ਹੈ, ਜਿਹੜਾ ਅੱਜ ਕੱਲ੍ਹ ਆਪਾਂ ਮੁੰਬਈ ਕਹਿੰਦੇ ਹਾਂ। ਉਹ ਉੱਥੇ ਚਲੀ ਜਾਂਦੀ ਹੈ। ਹੁਣ ਮਾਂ ਬੇਟੀ ਦੀ ਜਿਹੜੀ ਗੱਲ ਹੈ ਉਹ ਸਿਰਫ ਫੋਨ ਤੇ ਹੁੰਦੀ ਹੈ। ਚਲੋ ਚੱਲਦੇ ਚੱਲਦੇ ਹੌਲੀ ਹੌਲੀ ਗੱਲ ਪਹੁੰਚਦੀ ਹੈ 1991 ਦੇ ਵਿੱਚ। 1991 ਅਪ੍ਰੈਲ ਦੇ ਵਿੱਚ ਜਦੋਂ ਉੱਥੋਂ ਸਬਾ ਖਲੀਲੀ ਫੋਨ ਕਰਦੀ ਹੈ ਤਾਂ ਅੱਗੇ ਕੀ ਹੁੰਦਾ ਸੀ ਵੀ ਉਹ ਫੋਨ ਚੱਕਿਆ ਜਾਂਦਾ ਸੀ ਉਹਦੀ ਮਾਂ ਸ਼ਕੀਰਾ ਖਲੀਲੀ ਵੱਲੋਂ, ਪਰ ਹੁਣ ਉਹ ਫੋਨ ਨੂੰ ਚੱਕਦਾ ਸਵਾਮੀ ਸ਼ਰਧਾਨੰਦ। ਤੇ ਜੇ ਉਹਨੇ ਪੁੱਛਿਆ ਵੀ ਮੈਨੂੰ ਮੇਰੀ ਮਾਂ ਨਾਲ ਗੱਲ ਕਰਾਓ ਤਾਂ ਕਹਿ ਦਿੰਦਾ ਵੀ ਉਹ ਬਾਜ਼ਾਰ ਗਈ ਹੈ, ਉਹ ਕਿਤੇ ਘੁੰਮਣ ਗਈ ਹੋਈ ਹੈ, ਕਦੇ ਕੁਛ, ਕਦੇ ਚੱਕਿਆ ਨਹੀਂ ਜਾਂਦਾ। ਜੇ ਚੱਕਿਆ ਜਾਂਦਾ ਤਾਂ ਸਵਾਮੀ ਸ਼ਰਧਾਨੰਦ ਵੱਲੋਂ, ਮਾਂ ਨਾਲ ਕੋਈ ਗੱਲ ਨਹੀਂ ਹੁੰਦੀ। ਹੁਣ 1991 ਅਪ੍ਰੈਲ ਦੀ ਇਹ ਗੱਲ ਹੈ। ਗੱਲ ਅੱਗੇ ਚੱਲਦੀ ਚੱਲਦੀ ਇਹ ਪਹੁੰਚ ਜਾਂਦਾ ਹੈ 1992 ਦੇ ਵਿੱਚ। ਹੁਣ 1992 ਜੂਨ ਦੇ ਵਿੱਚ ਸਬਾ ਖਲੀਲੀ ਨੂੰ ਛੁੱਟੀਆਂ ਹੁੰਦੀਆਂ ਨੇ ਕਾਲਜ ਦੇ ਵਿੱਚ ਤੇ ਉਹ ਸੋਚਦੀ ਹੈ ਵੀ ਮੇਰੇ ਹਜੇ ਗੱਲ ਵੀ ਨਹੀਂ ਹੋਈ ਮੇਰੀ ਮਾਂ ਨਾਲ, ਬਹੁਤ ਦੇਰ ਹੋ ਗਈ ਤੇ ਮੈਨੂੰ ਛੁੱਟੀਆਂ ਵੀ ਨੇ। ਉਹ ਬੰਗਲੌਰ ਆ ਜਾਂਦੀ ਹੈ। ਜਦੋਂ ਆ ਕੇ ਦੇਖਦੀ ਹੈ ਉਹਦੀ ਮਾਂ ਘਰੇ ਹੈ ਨਹੀਂ, ਤਾਂ ਅਸ਼ੋਕ ਨਗਰ ਉੱਥੇ ਕੋਈ ਇਲਾਕਾ ਪੈਂਦਾ, ਉੱਥੇ ਥਾਣੇ ਦੇ ਵਿੱਚ ਜਾਂਦੀ ਹੈ ਤੇ ਉੱਥੇ ਆਪਣੀ ਮਾਂ ਦੀ, ਸ਼ਕੀਰਾ ਖਲੀਲੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦੀ ਹੈ। ਤੇ ਨਾਲ ਉਹ ਇਹ ਵੀ ਉੱਥੇ ਦਰਜ ਕਰਵਾਉਂਦੀ ਹੈ ਵੀ ਮੈਨੂੰ ਸ਼ੱਕ ਸਵਾਮੀ ਸ਼ਰਧਾਨੰਦ ਦੇ ਉੱਪਰ ਹੈ। ਹੁਣ ਪੁਲਿਸ ਲਈ ਇੱਕ ਬਹੁਤ ਵੱਡੀ ਇਹ ਗੱਲ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਸਮਝ ਨਹੀਂ ਆਉਂਦਾ ਵੀ ਕੀ ਕੀਤਾ ਜਾਵੇ, ਕਿਉਂਕਿ ਜਿਹੜਾ ਸਵਾਮੀ ਸ਼ਰਧਾਨੰਦ ਹੈ, ਅੱਜ ਕੱਲ੍ਹ ਦੇਖੋ ਧਰਮ ਦੇ ਨਾਲ ਆਪਾਂ ਨਹੀਂ ਪੰਗਾ ਲੈ ਸਕਦੇ, ਉਹ ਬਹੁਤ ਵੱਡਾ ਇਸ਼ੂ ਬਣ ਜਾਂਦਾ। ਹੁਣ ਸਵਾਮੀ ਸ਼ਰਧਾਨੰਦ ਸੀ ਜਿਹੜਾ, ਉਹ ਇੱਕ ਕਾਫੀ ਜਾਣਿਆ ਮਾਨਿਆ ਤੇ ਧਾਰਮਿਕ ਚਿਹਰਾ ਸੀ, ਇੱਕ ਬਾਬਾ ਸੀ ਜਿਹਦੇ ਕੋਲ ਚੰਗੇ ਚੰਗੇ ਅਫਸਰ, ਲੀਡਰ ਆਉਂਦੇ ਸੀ ਉਹਦੇ ਕੋਲ। ਹੁਣ ਪੁਲਿਸ ਵਾਲੇ ਉਹਨੂੰ ਹੱਥ ਪਾਉਣ ਦੀ ਸੋਚ ਵੀ ਨਹੀਂ ਸਕਦੇ, ਜਿਹੜੇ ਛੋਟੇ ਲੈਵਲ ਦੇ ਅਧਿਕਾਰੀ ਹੁੰਦੇ ਨੇ। ਹੁਣ ਉਹ ਚਲੋ FIR ਹੋਈ ਹੈ, ਜਾਣਾ ਸੀ, ਜਾਂਦੇ ਨੇ, ਪਰ ਬੜੇ ਇੱਕ ਤਰੀਕੇ ਨਾਲ ਉਹ ਤੋਂ ਪੁੱਛਿਆ ਜਾਂਦਾ ਵੀ ਤੁਹਾਡੀ ਪਤਨੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਹੈ ਉਹਨਾਂ ਦੀ ਬੇਟੀ ਵੱਲੋਂ, ਵੀ ਉਹ ਕਿੱਥੇ ਨੇ? ਤਾਂ ਉਹ ਉਹਨਾਂ ਨੂੰ ਕਹਿ ਦਿੰਦਾ ਵੀ ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਚਲੀ ਗਈ, ਮੈਂ ਤਾਂ ਆਪ ਪਰੇਸ਼ਾਨ ਹਾਂ।
ਚਲੋ, ਉਹਦੇ ਨਾਲ ਕੋਈ ਜ਼ਿਆਦਾ ਸਖਤੀ ਨਹੀਂ ਕੀਤੀ ਜਾਂਦੀ ਕਿਉਂਕਿ ਉਹ ਇੱਕ ਜਾਣਿਆ ਮਾਨਿਆ ਚਿਹਰਾ ਹੈ। ਅਫਸਰਾਂ ਦਾ ਉਹਦੇ ਨਾਲ ਬਹਿਣਾ ਉੱਠਣਾ, ਲੀਡਰਾਂ ਦਾ ਬਹਿਣਾ ਉੱਠਣਾ। ਹੁਣ ਲੀਡਰ ਉਹਦੇ ਕੋਲ ਆਪਣੀਆਂ ਮੁਸੀਬਤਾਂ ਲੈ ਕੇ ਜਾਂਦੇ ਨੇ ਤਾਂ ਪੁਲਿਸ ਵਾਲੇ ਉਹਨੂੰ ਹੱਥ ਪਾਉਣ ਤੋਂ ਪਹਿਲਾਂ ਸੋਚਦੇ ਨੇ ਵੀ ਸਬੂਤ ਕੋਈ ਹੈ ਨਹੀਂ, ਕਿਵੇਂ ਹੱਥ ਪਾਇਆ ਜਾਵੇ। ਚਲੋ, ਗੱਲ ਅੱਗੇ ਚੱਲਦੀ ਹੈ। 1992 ਤੋਂ ਗੱਲ ਪਹੁੰਚ ਜਾਂਦੀ ਹੈ ਅਪ੍ਰੈਲ, ਲਗਭਗ ਅਪ੍ਰੈਲ 1994 ਦੀ। ਹੁਣ ਉੱਥੇ ਜਾ ਕੇ ਪੁਲਿਸ ਵਾਲੇ ਸੋਚਣ ਲੱਗ ਜਾਂਦੇ ਵੀ ਇਹ ਕੇਸ ਨੂੰ ਬੰਦ ਕੀਤਾ ਜਾਵੇ, ਇਸ ਕੇਸ ਵਿੱਚ ਕੁਝ ਹੈ ਨਹੀਂ, ਇਹਦੀ ਪਤਨੀ ਸੀ, ਪਤਾ ਨਹੀਂ ਕਿੱਥੇ ਚਲੀ ਗਈ, ਕੋਈ ਸਬੂਤ ਨਹੀਂ, ਕੋਈ ਪ੍ਰੂਫ ਨਹੀਂ, ਹੁਣ ਇਹਦੇ ਵਿੱਚ ਕੋਈ ਅੱਗੇ ਪ੍ਰੋਗਰੈਸ ਹੋ ਨਹੀਂ ਰਹੀ ਕੇਸ ਦੇ ਵਿੱਚ। ਤਾਂ ਕੇਸ ਨੂੰ ਬੰਦ ਕਰਨ ਦੀ ਸੋਚ ਰਹੇ ਹੁੰਦੇ ਨੇ, ਇੱਕ ਕਲੋਜ਼ਰ ਰਿਪੋਰਟ ਉਹਨਾਂ ਨੇ ਬਣਾਉਣੀ ਹੁੰਦੀ ਹੈ। ਤਾਂ ਅਕਸਮਾਤ ਇੱਕ ਦਿਨ ਕੀ ਹੁੰਦਾ ਵੀ ਇੱਕ ਪੁਲਿਸ ਅਫਸਰ ਕੋਈ ਠੇਕੇ ਤੇ ਜਾਂਦਾ ਸ਼ਾਮ ਦੇ ਟਾਈਮ। ਹੁਣ ਠੇਕੇ ਤੇ ਤਾਂ ਆਪਾਂ ਸਮਝ ਸਕਦੇ ਹਾਂ ਵੀ ਸ਼ਰਾਬ ਪੀਣ ਹੀ ਜਾਏਗਾ, ਪਰ ਵਰਦੀ ਦੇ ਵਿੱਚ ਨਹੀਂ ਹੁੰਦਾ, ਉਹ ਸਿਵਲ ਡਰੈਸ ਦੇ ਹੁੰਦਾ। ਵਰਦੀ ਦੇ ਵਿੱਚ ਜਾ ਕੇ ਠੇਕੇ ਤੇ ਬੈਠ ਕੇ ਸ਼ਰਾਬ ਇੱਕ ਪੁਲਿਸ ਅਧਿਕਾਰੀ ਲਈ ਵੈਸੇ ਵੀ ਸਹੀ ਗੱਲ ਨਹੀਂ ਤੇ ਵੈਸੇ ਵੀ ਉਹ ਸਸਪੈਂਡ ਹੋ ਸਕਦਾ ਵੀ ਇੱਕ ਵਰਦੀ ਦੇ ਵਿੱਚ ਬੈਠਾ ਸ਼ਰਾਬ ਪੀ ਰਿਹਾ। ਤਾਂ ਸਿਵਲ ਡਰੈਸ ਦੇ ਵਿੱਚ ਹੁੰਦਾ। ਉੱਥੇ ਇੱਕ ਬੰਦਾ ਹੁੰਦਾ ਕੋਈ ਜਿਹਨੇ ਬਹੁਤ ਜ਼ਿਆਦਾ ਦਾਰੂ ਪੀਤੀ ਹੁੰਦੀ ਹੈ, ਉਹ ਬੰਗਲੌਰ ਪੁਲਿਸ ਨੂੰ ਗਾਲਾਂ ਕੱਢ ਰਿਹਾ ਹੁੰਦਾ ਬੈਠਾ ਉੱਥੇ ਵੀ ਇਹ ਕਿਸੇ ਕੰਮ ਦੀ ਨਹੀਂ ਹੈਗੀ। ਹੁਣ ਉਹ ਚਾਹੇ ਸਿਵਲ ਡਰੈਸ ਦੇ ਵਿੱਚ ਸੀ, ਚਾਹੇ ਠੇਕੇ ਤੇ ਸੀ, ਪਰ ਹੈ ਇੱਕ ਪੁਲਿਸ ਵਾਲਾ ਸੀ। ਹੁਣ ਉਹਦਾ ਅੰਦਰਲਾ ਪੁਲਿਸ ਵਾਲਾ ਉੱਠ ਜਾਂਦਾ ਤਾਂ ਉਹ ਦੇਖਦਾ, ਉਹ ਫਿਰ ਦੇਖਦਾ ਵੀ ਇਹਦੇ ਬੰਦੇ ਨਾਲ ਗੱਲ ਕਰਕੇ ਦੇਖੀਏ ਵੀ ਹੈ ਕੀ ਹੈ। ਉਹਨੂੰ ਨਹੀਂ ਦੱਸਦਾ ਵੀ ਮੈਂ ਪੁਲਿਸ ਵਾਲਾ, ਤਾਂ ਉਹਦੇ ਨਾਲ ਗੱਲਬਾਤ ਸ਼ੁਰੂ ਕਰਦਾ, ਕਹਿੰਦਾ ਕੀ ਹੋਇਆ ਵੀ ਕਿਉਂ ਨਹੀਂ ਕਿਸੇ ਕੰਮ ਦੀ। ਉਹ ਜਿਹੜੀ ਉੱਥੇ ਗੱਲ ਦੱਸਦਾ ਤਾਂ ਉਹ ਪੁਲਿਸ ਵਾਲੇ ਦੀ ਵੀ ਰੂਹ ਕੰਬ ਜਾਂਦੀ ਹੈ। ਉਹਨੇ ਸ਼ਰਾਬ ਸ਼ਰੂਬ ਤਾਂ ਕੀ ਪੈਣੀ ਸੀ, ਉਹਦੀ ਜਿਹੜੀ ਮਾੜਾ ਮੋਟਾ ਉਹਨੂੰ ਸਰੂਰ ਸੀ ਉਹ ਵੀ ਉਹਦਾ ਉਤਰ ਚੁੱਕਿਆ ਹੁੰਦਾ, ਸ਼ਰਾਬ ਤਾਂ ਉਹਦੇ ਦਿਮਾਗ ਚੋਂ ਨਿਕਲ ਜਾਂਦੀ ਹੈ। ਉਹ ਨਾਮ ਜਿਹੜਾ ਉਹਦਾ ਪਹਿਲਾਂ ਨਾਮ ਦੱਸਦੇ ਆ, ਉਹ ਨਾਮ ਸੀ ਰਾਜੂ। ਰਾਜੂ ਕਹਿੰਦਾ ਵੀ ਮੇਰੇ ਉਸਤਾਦ ਨੇ ਆਪਣੀ ਘਰ ਵਾਲੀ ਨੂੰ ਮਾਰ ਕੇ ਗੱਡਤਾ, ਪੁਲਿਸ ਨੂੰ ਕੋਈ ਪਤਾ ਨਹੀਂ ਤੇ ਉਹ ਕੁਝ ਨਹੀਂ ਕਰ ਸਕੀ ਉਸ ਬੰਦੇ ਦਾ। ਤੇ ਉਹ ਕਹਿੰਦਾ ਤੂੰ ਕਿਹਦੀ ਗੱਲ ਕਰਦਾ? ਉਹ ਕਹਿੰਦਾ ਮੈਂ ਸਵਾਮੀ ਸ਼ਰਧਾਨੰਦ ਦੀ ਗੱਲ ਕਰਦਾ। ਤਾਂ ਉਹਨੂੰ ਹੋਰ ਝਟਕਾ ਲੱਗਦਾ ਵੀ ਅਸੀਂ ਤਾਂ ਇਹ ਕੇਸ ਜਿਹੜਾ ਉਹ ਬੰਦ ਕਰਨ ਦੀ ਸੋਚ ਰਹੇ ਹਾਂ, ਪਰ ਇੱਥੇ ਤਾਂ ਬੜੇ ਵੱਡੇ ਵੱਡੇ ਸੁਰਾਗ ਮਿਲ ਰਹੇ ਨੇ। ਫਿਰ ਉਹਨੂੰ ਹੋਰ ਪੁੱਛਦਾ ਵੀ ਅੱਗੇ ਫਿਰ ਕੀ ਹੋਇਆ? ਤਾਂ ਰਾਜੂ ਦੱਸਦਾ ਵੀ 27 ਅਪ੍ਰੈਲ 1991 ਨੂੰ ਮੈਂ ਤੇ ਮੇਰਾ ਉਸਤਾਦ ਜਿੱਥੇ ਤਬੂਤ ਬਣਾਏ ਜਾਂਦੇ ਨੇ ਉਹ ਦੁਕਾਨ ਤੇ ਗਏ। ਬਹੁਤ ਵੱਡੀ ਇੱਕ ਦੁਕਾਨ ਹੈ ਜਿੱਥੇ ਚੰਗੀਆਂ ਰਾਇਲ ਫੈਮਲੀਆਂ ਦੇ ਤਬੂਤ ਬਣਦੇ ਸੀ। ਉਹ ਕਹਿੰਦਾ ਅਸੀਂ ਉੱਥੇ ਗਏ, ਉੱਥੇ ਇੱਕ ਤਬੂਤ ਦਾ ਆਰਡਰ ਦਿੱਤਾ ਸਵਾਮੀ ਸ਼ਰਧਾਨੰਦ ਨੇ। ਕਹਿੰਦਾ ਤਬੂਤ ਦਾ ਆਰਡਰ ਦੇ ਕੇ ਅਸੀਂ ਘਰ ਆ ਗਏ ਤੇ ਘਰ ਆ ਕੇ ਸਵਾਮੀ ਸ਼ਰਧਾਨੰਦ ਨੇ ਮੇਰੇ ਤੋਂ ਇੱਕ ਕਮਰੇ ਦੇ ਵਿੱਚ ਬਹੁਤ ਵੱਡਾ ਟੋਆ ਪਟਵਾਇਆ। ਹਾਲਾਂਕਿ shakira khaleeli ਉੱਥੇ ਆ ਜਾਂਦੀ, ਉਹ ਪੁੱਛਦੀ ਹੈ ਵੀ ਇਹ ਟੋਆ ਕਾਹਦੇ ਵਾਸਤੇ, ਤਾਂ ਉਹਨੂੰ ਉਹ ਬਹਾਨੇ ਲਾ ਦਿੰਦਾ ਵੀ ਇੱਥੇ ਵਾਟਰ ਟੈਂਕ ਬਣਾਉਣਾ ਹੈ, ਇੱਥੇ ਜੇ ਉਹ, ਚਲੋ ਜੋ ਵੀ ਸੀ, ਤਾਂ ਉਹਨੂੰ ਬਹਾਨੇ ਲਾ ਦਿੰਦਾ, ਉਹ ਚਲੀ ਜਾਂਦੀ ਹੈ।
ਟੋਆ ਪੱਟਿਆ ਜਾਂਦਾ ਹੈ। ਅਗਲਾ ਦਿਨ ਆ ਜਾਂਦਾ 28 ਅਪ੍ਰੈਲ 1991। ਹੁਣ 28 ਅਪ੍ਰੈਲ ਨੂੰ ਸਵਾਮੀ ਸ਼ਰਧਾਨੰਦ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਗੱਲ ਤੋਂ ਸਾਰੇ ਨੌਕਰਾਂ ਨੂੰ ਛੁੱਟੀ ਦੇ ਦਿੰਦਾ। ਹੁਣ ਸਾਰੇ ਨੌਕਰ ਛੁੱਟੀ ਤੇ ਹੁੰਦੇ ਨੇ ਤਾਂ ਮਹਿਲ ਦੇ ਵਿੱਚ ਸਿਰਫ ਤਿੰਨ ਜਣੇ ਬਚਦੇ ਨੇ, ਰਾਜੂ ਜਿਹੜਾ ਨੌਕਰ ਸੀ, ਸਵਾਮੀ ਸ਼ਰਧਾਨੰਦ ਤੇ ਉਹਦੀ ਪਤਨੀ shakira khaleeli। ਇਹ ਤਿੰਨ ਜਣੇ ਹੁੰਦੇ ਨੇ। shakira khaleeli ਤੇ ਸਵਾਮੀ ਸ਼ਰਧਾਨੰਦ ਆਪਣੇ ਕਮਰੇ ਦੇ ਵਿੱਚ ਬੈਠੇ ਹੁੰਦੇ ਨੇ। ਸਵਾਮੀ ਸ਼ਰਧਾਨੰਦ ਚਾਹ ਦਾ ਕੱਪ ਬਣਾ ਕੇ ਲਿਆਂਦਾ। ਹੁਣ ਚਾਹ ਬਣਾ ਕੇ ਲਿਆਂਦਾ ਉਹ, ਤੇ ਉਹ ਚਾਹ ਦੇ ਵਿੱਚ ਕੁਝ ਪਾ ਕੇ ਲੈ ਕੇ ਆਉਂਦਾ। ਉਹ ਦਿੱਤਾ ਜਾਂਦਾ ਜਿਹੜਾ ਕੱਪ ਦੇ ਵਿੱਚ ਪਾਇਆ ਹੁੰਦਾ shakira khaleeli ਨੂੰ, ਦੂਜਾ ਕੱਪ ਉਹ ਆਪ ਪੀ ਲੈਂਦਾ। ਤਾਂ shakira khaleeli ਉੱਥੇ ਬੇਹੋਸ਼ ਹੋ ਜਾਂਦੀ ਹੈ। ਹੁਣ shakira khaleeli ਜਦੋਂ ਬੇਹੋਸ਼ ਹੁੰਦੀ ਹੈ ਤਾਂ ਫਿਰ ਰਾਜੂ ਨੂੰ ਬੁਲਾਇਆ ਜਾਂਦਾ। ਰਾਜੂ ਦੀ ਸਹਾਇਤਾ ਦੇ ਨਾਲ shakira khaleeli ਨੂੰ ਚੱਕ ਕੇ ਤਬੂਤ ਦੇ ਵਿੱਚ ਪਾਇਆ ਜਾਂਦਾ ਹੈ। ਪਰ ਉੱਥੇ ਗੱਲ ਇਹ ਹੈ ਵੀ ਜਦੋਂ ਉਹਨੂੰ ਤਬੂਤ ਦੇ ਵਿੱਚ ਪਾਇਆ ਜਾਂਦਾ ਹੈ ਤਾਂ ਉਹ shakira khaleeli ਦੀ ਡੈਥ ਨਹੀਂ ਹੋਈ ਹੁੰਦੀ, ਉਹ ਮਰੀ ਨਹੀਂ, ਉਹ ਜਿਉਂਦੀ ਹੁੰਦੀ ਹੈ, ਉਹਦੇ ਸਾਹ ਚੱਲਦੇ ਹੁੰਦੇ ਨੇ, ਉਹ ਸਿਰਫ ਬੇਹੋਸ਼ ਹੋਈ ਹੁੰਦੀ ਹੈ। ਹੁਣ ਗੱਲ ਆਪਾਂ ਕਰੀਏ, ਉਹਨੂੰ ਪਾ ਕੇ ਤਬੂਤ ਦੇ ਵਿੱਚ ਤਾਂ ਉੱਤੇ ਕਿੱਲ ਠੋਕ ਦਿੱਤੇ ਜਾਂਦੇ ਨੇ ਤੇ ਫਿਰ ਦੋਨੋਂ ਜਣੇ ਉਹਨੂੰ ਉਸ ਜਿਹੜਾ ਟੋਆ ਪੱਟਿਆ ਹੋਇਆ ਉਹਦੇ ਵਿੱਚ ਗੱਡ ਦਿੱਤਾ ਜਾਂਦਾ ਹੈ। ਹੁਣ ਉਹਦੇ ਵਿੱਚ ਗੱਡ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ। ਫਿਰ ਸਵਾਮੀ ਸ਼ਰਧਾਨੰਦ ਰਾਜੂ ਨੂੰ ਕਹਿੰਦਾ ਵੀ ਪੰਜ ਸੱਤ ਬੰਦੇ ਬੁਲਾ ਕੇ ਲਿਆ ਪੱਥਰ ਲਾਉਣ ਵਾਲੇ, ਵੀ ਇਟਾਲੀਅਨ ਮਾਰਬਲ ਲਾਣਾ ਇਸ ਕਮਰੇ ਦੇ ਵਿੱਚ। ਇਟਾਲੀਅਨ ਮਾਰਬਲ ਉਹਨੇ ਪਹਿਲਾਂ ਹੀ ਲਿਆ ਕੇ ਰੱਖਿਆ ਹੁੰਦਾ, ਕਿਉਂਕਿ ਤਿਆਰੀ ਉਹਦੀ ਸਾਰੀ ਪਹਿਲਾਂ ਹੀ ਹੁੰਦੀ ਹੈ, ਪਲਾਨਿੰਗ ਉਹਨੇ ਪਹਿਲਾਂ ਹੀ ਕੀਤੀ ਹੁੰਦੀ ਹੈ। ਤਾਂ ਉਹ ਪੰਜ ਸੱਤ ਬੰਦਿਆਂ ਨੂੰ ਲੈ ਕੇ ਆਉਂਦਾ ਤੇ ਉੱਥੇ ਪੱਥਰ ਦਾ ਕੰਮ ਸ਼ੁਰੂ ਹੁੰਦਾ। ਹੁਣ ਉਹ ਬੰਦਿਆਂ ਨੂੰ ਨਹੀਂ ਪਤਾ ਵੀ ਥੱਲੇ ਇੱਕ ਜਿਉਂਦਾ ਇਨਸਾਨ ਇਹਦੇ ਵਿੱਚ ਦੱਬਿਆ ਪਿਆ। ਉਹ ਪੱਥਰ ਲਾ ਕੇ ਚਲੇ ਜਾਂਦੇ ਨੇ। ਹੁਣ ਇਹ ਸਾਰੀ ਜਿਹੜੀ ਕਹਾਣੀ ਸੁਣਨ ਤੋਂ ਬਾਅਦ ਪੁਲਿਸ ਵਾਲਾ ਪਹਿਲਾਂ ਤਾਂ ਉਹਨੂੰ ਸਮਝ ਨਹੀਂ ਲੱਗਦੀ ਵੀ ਹੈ ਐਡਾ ਵੱਡਾ ਕਾਂਡ, ਜਿਹੜਾ ਇੱਕ ਚਿਹਰਾ ਪੂਰੇ ਬੰਗਲੌਰ ਦੇ ਵਿੱਚ ਲੋਕ ਇੱਜ਼ਤ ਦਿੰਦੇ ਨੇ, ਇੱਕ ਬਾਬਾ ਮੰਨਿਆ ਜਾਂਦਾ ਹੈ, ਰੱਬ ਦਾ ਰੂਪ ਉਹਨੂੰ ਮੰਨਿਆ ਜਾਂਦਾ ਵੀ ਐਡਾ ਵੱਡਾ ਕਾਂਡ ਕੀਤਾ ਉਹਨੇ। ਚਲੋ ਫਿਰ ਉਹ ਆਪਣੇ ਅਧਿਕਾਰੀਆਂ ਨੂੰ ਇਹ ਸੂਚਨਾ ਦਿੰਦਾ, ਆਪਣੇ ਸੀਨੀਅਰ ਅਫਸਰਾਂ ਨੂੰ। ਉੱਥੇ ਪੁਲਿਸ ਆ ਜਾਂਦੀ ਹੈ, ਰਾਜੂ ਨੂੰ ਅਰੈਸਟ ਕਰ ਲਿਆ ਜਾਂਦਾ। ਫਿਰ ਜਾਇਆ ਜਾਂਦਾ ਤਬੂਤ ਵਾਲੀ ਦੁਕਾਨ ਤੇ, ਜਿੱਥੇ ਜਾ ਕੇ ਪੁੱਛਿਆ ਜਾਂਦਾ ਹੈ ਵੀ 1991 27 ਅਪ੍ਰੈਲ ਨੂੰ ਇੱਥੇ ਸਵਾਮੀ ਸ਼ਰਧਾਨੰਦ ਵੱਲੋਂ ਕੋਈ ਤਬੂਤ ਦਾ ਆਰਡਰ ਦਿੱਤਾ ਗਿਆ ਸੀ। ਉਹ ਇੱਕ ਬਹੁਤ ਵੱਡੀ ਦੁਕਾਨ ਹੈ, ਉਹਨਾਂ ਨੇ ਪੂਰਾ ਰਿਕਾਰਡ ਰੱਖਿਆ ਹੁੰਦਾ, ਕਿਉਂਕਿ ਬੜੇ ਤਗੜੇ ਤਗੜੇ ਫੈਮਲੀਆਂ ਦੇ ਉੱਥੋਂ ਤਬੂਤ ਜਾਂਦੇ ਨੇ। ਹੁਣ ਆਪਾਂ ਦੇਖ ਲਈਏ ਵੀ ਕ੍ਰਿਸਚਨ ਤੇ ਮੁਸਲਮਾਨ ਫੈਮਲੀਆਂ ਜਿਵੇਂ ਦੱਬਦੀਆਂ ਨੇ ਸਰੀਰ ਨੂੰ ਤਬੂਤ ਦੇ ਵਿੱਚ ਪਾ ਕੇ, ਤੇ ਉੱਥੋਂ ਉਹ ਰਿਕਾਰਡ ਜਦੋਂ ਚੈੱਕ ਕਰਦੇ ਨੇ ਤਾਂ ਉਹ ਤਬੂਤ ਦਾ ਰਿਕਾਰਡ ਉਹਨਾਂ ਨੂੰ ਮਿਲ ਜਾਂਦਾ। 27 ਅਪ੍ਰੈਲ 1991 ਨੂੰ ਸਵਾਮੀ ਸ਼ਰਧਾਨੰਦ ਨੇ ਉੱਥੇ ਆਰਡਰ ਦਿੱਤਾ ਸੀ ਤਬੂਤ ਦਾ।
ਇੱਕ ਉਹਨਾਂ ਕੋਲ ਇਹ ਪ੍ਰੂਫ ਆ ਜਾਂਦਾ। ਹੁਣ ਰਾਤ ਕਾਫੀ ਹੋ ਚੁੱਕੀ ਹੈ, ਉਹ ਰਾਤ ਨੂੰ ਹੱਥ ਨਹੀਂ ਪਾਉਂਦੇ ਸਵਾਮੀ ਸ਼ਰਧਾਨੰਦ ਨੂੰ, ਕਿਉਂਕਿ ਪੁਲਿਸ ਨੇ ਕਈ ਥਿਊਰੀਆਂ ਤੇ ਕੰਮ ਕਰਨਾ ਹੁੰਦਾ, ਛੋਟੇ-ਛੋਟੇ ਪੁਆਇੰਟਾਂ ਤੇ ਕੰਮ ਕਰਨਾ ਹੁੰਦਾ, ਕਿਉਂਕਿ ਪੁਲਿਸ ਵਾਲਿਆਂ ਦਾ ਜਿਹੜਾ ਹੁੰਦਾ ਕੰਮ ਕਰਨ ਦਾ ਤਰੀਕਾ ਜਾਂ ਕਹਿ ਲਈਏ ਵੀ ਜਿਹੜਾ ਕੇਸ ਆ ਉਹਨੂੰ ਬੜੀ ਬਰੀਕੀ ਨਾਲ ਦੇਖਣਾ ਹੁੰਦਾ। ਤੇ ਦੂਜਾ ਨੰਬਰ ਕੀ, ਰਾਜੂ ਨੇ ਬਹੁਤ ਸ਼ਰਾਬ ਪੀਤੀ ਹੋਈ ਹੈ, ਇਸ ਹਾਲਾਤ ਦੇ ਵਿੱਚ ਵੀ ਨਹੀਂ ਜਾਇਆ ਜਾ ਸਕਦਾ। ਰਾਜੂ ਦੀ ਸ਼ਰਾਬ ਉਤਰਨ ਦੀ ਵੇਟ ਕੀਤੀ ਜਾਂਦੀ ਹੈ। ਮਤਲਬ ਕਹਿਣ ਦਾ ਵੀ ਆਪਾਂ ਉਹ ਰਾਤ ਬੀਤਣ ਤੋਂ ਬਾਅਦ ਸਵੇਰੇ ਹੁਣ ਰਾਜੂ ਦੀ ਸ਼ਰਾਬ ਉਤਰਦੀ ਹੈ ਤੇ ਪੁਲਿਸ ਅਧਿਕਾਰੀਆਂ ਨੇ ਜਿਹੜੀ ਆਪਣੀ ਥਿਊਰੀ ਬਣਾ ਕੇ ਜਿਹੜੇ ਪੁਆਇੰਟਾਂ ਤੇ ਕੰਮ ਕਰਕੇ ਹੁਣ ਉਹ ਜਾਂਦੇ ਨੇ। ਉੱਥੇ ਜਾ ਕੇ ਕੀ ਕੀਤਾ ਜਾਂਦਾ ਹੈ, ਰਾਜੂ ਨੂੰ ਬਾਹਰ ਰੋਕ ਦਿੱਤਾ ਜਾਂਦਾ ਹੈ ਤੇ ਕੁਝ ਅਧਿਕਾਰੀ ਜਿਹੜੇ ਵੱਡੇ ਅਫਸਰ ਹੁੰਦੇ ਨੇ ਉਹ ਸਵਾਮੀ ਸ਼ਰਧਾਨੰਦ ਨੂੰ ਜਾ ਕੇ ਮਿਲਦੇ ਨੇ ਵੀ ਐਵੇਂ ਐਵੇਂ ਰਿਪੋਰਟ ਹੈ ਤੁਹਾਡੀ ਮਿਸਿਸ ਦੀ ਤੇ ਉਹਨਾਂ ਦਾ ਬਾਰੇ ਕਿੱਧਰ ਗਏ ਉਹ? ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਆਪ ਪਰੇਸ਼ਾਨ ਹਾਂ। ਉਹੀ ਜਿਹੜਾ ਪੁਰਾਣਾ ਰਟਿਆ ਰਟਾਇਆ ਜਵਾਬ ਦਿੰਦਾ। ਹੁਣ ਉਹ ਅਫਸਰ ਇਸ਼ਾਰਾ ਕਰਦੇ ਨੇ ਤਾਂ ਰਾਜੂ ਨੂੰ ਸਾਹਮਣੇ ਲਿਆਂਦਾ ਜਾਂਦਾ। ਹੁਣ ਜਦੋਂ ਰਾਜੂ ਨੂੰ ਸਾਹਮਣੇ ਲਿਆਂਦਾ ਜਾਂਦਾ ਤਾਂ ਜਿਹੜਾ ਸਵਾਮੀ ਸ਼ਰਧਾਨੰਦ ਆ ਉਹਦੇ ਚਿਹਰੇ ਦੇ ਹਾਵ ਭਾਵ ਉਸੇ ਟਾਈਮ ਬਦਲ ਜਾਂਦੇ, ਬਾਡੀ ਲੈਂਗੁਏਜ ਉਸੇ ਟਾਈਮ ਬਦਲ ਜਾਂਦੀ ਹੈ। ਹੁਣ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੁੰਦਾ, ਉਹਨਾਂ ਨੂੰ ਵੀ ਸਮਝ ਆ ਜਾਂਦੀ ਹੈ ਤੇ ਸਵਾਮੀ ਸ਼ਰਧਾਨੰਦ ਨੂੰ ਵੀ ਪਤਾ ਲੱਗ ਜਾਂਦਾ ਵੀ ਹੁਣ ਜਿਹੜਾ ਮੇਰਾ ਰਾਜ ਹੈ ਉਹ ਖੁੱਲ੍ਹ ਚੁੱਕਿਆ। ਇੱਕ ਸਵਾਮੀ ਸ਼ਰਧਾਨੰਦ ਕੀ ਗਲਤੀ ਕਰਦਾ ਵੀ ਰਾਜੂ ਜਿਹੜਾ ਉਹਦੇ ਐਡੇ ਵੱਡੇ ਪਾਪ ਦਾ ਭਾਗੀਦਾਰ ਸੀ, ਉਹਦਾ ਰਾਜ਼ਦਾਰ ਸੀ, ਉਦੋਂ ਬਾਅਦ ਉਹਨੂੰ ਨੌਕਰੀ ਤੋਂ ਹਟਾ ਦਿੱਤਾ ਜਾਂਦਾ ਤੇ ਉਹ ਬੰਗਲੌਰ ਦੀਆਂ ਗਲੀਆਂ 'ਚ ਫਾਲਤੂ ਘੁੰਮ ਰਿਹਾ, ਠੇਕਿਆਂ 'ਤੇ ਬੈਠਾ ਸ਼ਰਾਬ ਪੀ ਰਿਹਾ, ਜਿਹਨੇ ਉਹਦਾ ਇਹ ਠੇਕੇ 'ਤੇ ਬੈਠੇ ਦਾ ਰਾਜ ਵੀ ਖੋਲ੍ਹ ਦਿੱਤਾ। ਪਰ ਹੁਣ ਦੇਰ ਹੋ ਚੁੱਕੀ ਸੀ। ਹੁਣ ਸਵਾਮੀ ਸ਼ਰਧਾਨੰਦ ਇਸ ਗਲਤੀ ਦਾ ਕੁਝ ਨਹੀਂ ਸੀ ਕਰ ਸਕਦਾ। ਹੁਣ ਸਵਾਮੀ ਸ਼ਰਧਾਨੰਦ ਤੋਂ ਪੁੱਛਿਆ ਜਾਂਦਾ, ਹੁਣ ਦੇਖਦਾ ਉਹਨੂੰ ਵੀ ਸਾਰਾ ਕੁਝ ਹੁਣ ਪਤਾ ਤਾਂ ਲੱਗ ਹੀ ਗਿਆ, ਫਿਰ ਉਹ ਮੰਨ ਜਾਂਦਾ ਸਾਰੀ ਗੱਲ, ਉਹੀ ਸਟੋਰੀ ਜਿਹੜੀ ਰਾਜੂ ਨੇ ਦੱਸੀ ਸੀ ਉਹ ਸਵਾਮੀ ਸ਼ਰਧਾਨੰਦ ਦੱਸਦਾ। ਫਿਰ ਰਾਜੂ ਦੇ ਕਹੇ ਮੁਤਾਬਕ ਉਹ ਕਮਰੇ ਨੂੰ ਪੱਟਿਆ ਜਾਂਦਾ ਤਾਂ ਥੱਲੋਂ ਇੱਕ ਤਬੂਤ ਨਿਕਲਦਾ। ਉਹ ਤਬੂਤ ਜਦੋਂ ਬਾਹਰ ਕੱਢਿਆ ਜਾਂਦਾ, ਉੱਥੇ ਸਵਾਮੀ ਸ਼ਰਧਾਨੰਦ ਦੀ ਹੈਵਾਨੀਅਤ ਜਿਹੜੀ ਇੱਕ ਹੋਰ ਨਜ਼ਰ ਆਉਂਦੀ ਹੈ ਸਾਰਿਆਂ ਨੂੰ। ਜਦੋਂ ਤਬੂਤ ਦਾ ਉੱਪਰਲਾ ਫੱਟਾ ਪੱਟਿਆ ਜਾਂਦਾ, ਉਹ shakira khaleeli ਬੇਹੋਸ਼ ਹੋਈ ਸੀ, ਉਹਦੀ ਡੈਥ ਨਹੀਂ ਸੀ ਹੋਈ, ਪਰ ਜਦੋਂ ਕਿਤੇ ਉਹਨੂੰ ਹੋਸ਼ ਆਈ ਹੋਣੀ, ਉਹਨੇ ਬਚਣ ਵਾਸਤੇ ਆਪਣੇ ਜਿਹੜੇ ਤਬੂਤ ਦਾ ਉੱਪਰਲਾ ਫੱਟਾ ਸੀ ਉਹਦੇ ਪੰਜਿਆਂ ਦੇ ਨਿਸ਼ਾਨ ਮਿਲਦੇ ਨੇ ਜਿਹੜੇ ਉਹਨੇ ਮਾਰੇ ਹੋਏ ਸੀ ਆਪਣੇ ਬਚਣ ਵਾਸਤੇ। ਪਰ ਉੱਥੇ ਫੱਟਾ ਲੱਗਿਆ ਹੋਇਆ ਸੀ, ਉੱਤੇ ਮਿੱਟੀ ਪੈ ਚੁੱਕੀ ਸੀ, ਕਿੱਥੇ ਪੱਟਿਆ ਜਾਣਾ ਸੀ। ਤੇ ਹੁਣ ਸਵਾਮੀ ਸ਼ਰਧਾਨੰਦ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਕੇਸ ਚੱਲਦਾ। ਕੇਸ ਇਹ ਚੱਲਦਾ 11 ਸਾਲ। 11 ਸਾਲ ਕੇਸ ਚੱਲਦਾ। ਇਹਦੇ ਵਿੱਚ 150 ਤੋਂ ਵੱਧ ਗਵਾਹੀਆਂ ਹੁੰਦੀਆਂ ਨੇ ਤੇ ਅਖੀਰ ਡਿਸਟ੍ਰਿਕਟ ਕੋਰਟ ਸਵਾਮੀ ਸ਼ਰਧਾਨੰਦ ਨੂੰ ਫਾਂਸੀ ਦੀ ਸਜ਼ਾ ਦੇ ਦਿੰਦੀ ਹੈ।
ਕਿਉਂਕਿ ਇਸ ਅਪਰਾਧ ਨੂੰ ਬੜਾ ਹੀ ਵੱਡਾ ਅਪਰਾਧ ਮੰਨਿਆ ਗਿਆ। ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਬੜੀ ਬੇਰਹਿਮੀ ਨਾਲ ਕਤਲ, ਜਿਉਂਦਿਆਂ ਨੂੰ ਦੱਬ ਦਿੱਤਾ ਗਿਆ, ਤਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਫਿਰ ਸਵਾਮੀ ਸ਼ਰਧਾਨੰਦ ਹਾਈ ਕੋਰਟ ਵੱਲ ਜਾਂਦਾ। ਹਾਈ ਕੋਰਟ ਵੀ ਇਹ ਸਜ਼ਾ ਨੂੰ ਬਰਕਰਾਰ ਰੱਖਦਾ ਵੀ ਇਹ ਜਿਹੜਾ ਅਪਰਾਧ ਹੈ, ਇਹ ਬਹੁਤ ਵੱਡਾ ਅਪਰਾਧ ਹੈ, ਇਹ ਫਾਂਸੀ ਦੀ ਸਜ਼ਾ ਉਹ ਬਰਕਰਾਰ ਰੱਖਦਾ। ਫਿਰ ਸਵਾਮੀ ਸ਼ਰਧਾਨੰਦ ਸੁਪਰੀਮ ਕੋਰਟ ਵੱਲ ਜਾਂਦਾ। ਹੁਣ ਸੁਪਰੀਮ ਕੋਰਟ 'ਤੇ ਜਦੋਂ ਅਪੀਲ ਕੀਤੀ ਜਾਂਦੀ ਹੈ, ਉੱਥੋਂ ਉਹਨੂੰ ਥੋੜ੍ਹੀ ਰਾਹਤ ਮਿਲਦੀ ਹੈ। ਜਿਹੜੀ ਫਾਂਸੀ ਦੀ ਸਜ਼ਾ ਹੈ, ਉਹ ਉਮਰ ਕੈਦ ਦੇ ਵਿੱਚ ਬਦਲੀ ਜਾਂਦੀ ਹੈ। ਹੁਣ ਇੱਕ ਸ਼ਰਤ ਇਹ ਵੀ ਰੱਖ ਦਿੱਤੀ ਜਾਂਦੀ ਹੈ ਵੀ ਸਵਾਮੀ ਸ਼ਰਧਾਨੰਦ ਜਿੰਨੀ ਦੇਰ ਜਿਉਂਦਾ ਰਹੇਗਾ, ਇਹਦੀ ਜ਼ਮਾਨਤ ਨਹੀਂ ਹੋਏਗੀ, ਸਾਰੀ ਜ਼ਿੰਦਗੀ ਇਹ ਜੇਲ੍ਹ ਦੇ ਵਿੱਚ ਰਹੇਗਾ। ਉਹ ਤੋਂ ਬਾਅਦ ਉਹਨਾਂ ਨੂੰ ਮੱਧ ਪ੍ਰਦੇਸ਼ ਦੀ ਸਾਗਰ ਦੇ ਵਿੱਚ ਸੈਂਟਰਲ ਜੇਲ੍ਹ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਂਦਾ ਤੇ ਅੱਜ ਦੀ ਤਰੀਕ ਦੇ ਵਿੱਚ ਉੱਥੇ ਉਹ ਆਪਣੀ ਸਜ਼ਾ ਭੁਗਤ ਰਿਹਾ। ਹੁਣ ਸਵਾਮੀ ਸ਼ਰਧਾਨੰਦ ਕਹਿ ਲਈਏ, murli manohar mishra ਕਹਿ ਲਈਏ, ਕਿੱਥੋਂ ਕਹਾਣੀ ਸ਼ੁਰੂ ਹੋਈ? ਇੱਕ ਸ਼ਾਹੀ ਪਰਿਵਾਰ ਦੀ ਲੜਕੀ, ਇੱਕ ਆਮ ਲੜਕੇ ਨਾਲ ਉਹਨੇ ਜਿਹੜਾ ਪਤੀ ਨੂੰ ਛੱਡ ਕੇ ਡਿਸੀਜਨ ਲਿਆ, ਬਹੁਤ ਗਲਤ ਲਿਆ, ਕਿਉਂਕਿ ਪਤੀ ਬਹੁਤ ਪੜ੍ਹਿਆ ਲਿਖਿਆ, ਬੜਾ ਰੁਤਬਾ ਸੀ ਉਹਦਾ ਇੰਡੀਆ ਗੌਰਮੈਂਟ ਦੇ ਵਿੱਚ, ਸਰਕਾਰ ਦੇ ਵਿੱਚ, ਬੜੀਆਂ ਬੜੀਆਂ ਵੱਡੀਆਂ ਪੋਸਟਾਂ 'ਤੇ ਰਿਹਾ, ਭਾਰਤ ਦਾ ਅੰਬੈਸਡਰ ਰਿਹਾ ਆਸਟ੍ਰੇਲੀਆ ਦੇ ਵਿੱਚ, ਈਰਾਨ ਦੇ ਵਿੱਚ, ਅਤੇ ਬਹੁਤ ਵਧੀਆ ਇਨਸਾਨ ਸੀ, ਨਾ ਕਦੇ ਲੜਾਈ, ਨਾ ਮਾਰਿਆ, ਨਾ ਕੁੱਟਿਆ। ਹੁਣ ਉਹ ਜਿਹੜਾ ਸੀ ਇੱਕ ਉਹਨੂੰ ਛੱਡਣ ਦਾ ਡਿਸੀਜਨ, ਹਾਲਾਂਕਿ ਇਹਦਾ ਹੱਲ ਵੀ ਕੱਢਿਆ ਜਾ ਸਕਦਾ ਸੀ, ਪਰ shakira khaleeli ਨੇ ਜਿਹੜਾ ਆਪਣਾ ਲਾਈਫ ਪਾਰਟਨਰ, ਵਧੀਆ ਲਾਈਫ ਪਾਰਟਨਰ ਆਪਾਂ ਕਹਿ ਸਕਦੇ ਹਾਂ, ਛੱਡ ਕੇ ਜਿਹੜਾ ਇੱਕ ਦੂਜਾ ਲਾਈਫ ਪਾਰਟਨਰ ਚੁਣਿਆ, ਉਹਨੇ ਉਹਦੀ ਲਾਈਫ ਹੀ ਖਤਮ ਕਰ ਦਿੱਤੀ। ਅਤੇ ਆਪਣੇ ਘਰੋਂ ਵੀ, ਜਿਹੜੇ ਘਰਦਿਆਂ ਵੱਲੋਂ ਵੀ ਬਾਈਕਾਟ ਉਹਦਾ ਕੀਤਾ ਗਿਆ। ਅਖੀਰ ਉਹਨੂੰ ਕੀ ਮਿਲਿਆ? ਇਹ ਮੌਤ ਮਿਲੀ। ਇਹ ਸੀ ਕਹਾਣੀ ਸ਼ਾਹੀ ਪਰਿਵਾਰ ਦੀ shakira khaleeli ਦੀ, ਜਿਹੜੀ ਘਰਦਿਆਂ ਵੱਲੋਂ ਵੀ ਬਾਈਕਾਟ ਕੀਤਾ ਗਿਆ ਤੇ ਜਿਹਦੇ ਕਰਕੇ ਬਾਈਕਾਟ ਹੋਇਆ, ਉਹਨੇ ਉਹਦੀ ਜੀਵਨ ਲੀਲਾ ਹੀ ਸਮਾਪਤ ਕਰ ਦਿੱਤੀ। ਸਾਰਿਆਂ ਦਾ ਧੰਨਵਾਦ।